ਠੀਕ ਹੈ। ਹੈਲੋ ਜੀ, welcome to my new video. ਤੇ ਇਹ ਵੀਡੀਓ ਹੁਣ ਅਸੀਂ ਤਾਂ ਬਣਾ ਰਹੇ ਹਾਂ ਕਿ ਪਹਿਲੀ ਗੱਲ ਤੇ ਇਹ ਕਿ ਦੇਖੋ, ਜਿਹੜੀ ਸਾਨੂੰ ਉਸ ਦਿਨ ਅਸੀਂ ਵੀਡੀਓ ਪਾਈ ਸੀਗੀ, ਸਾਨੂੰ ਉਹਦੇ ਵਿੱਚ ਇਹੀ ਇਹੀ ਜਿਹੀ ਗੱਲਾਂ ਬੋਲੀ ਗਈਆਂ ਕਿ ਜੋ ਚੀਜ਼ ਅਸੀਂ ਕਦੀ ਸੋਚੀ ਵੀ ਨਹੀਂ ਸੀਗੀ ਕਿ ਸਾਨੂੰ ਕੋਈ ਇਸ ਤਰ੍ਹਾਂ ਵੀ ਬੋਲ ਸਕਦਾ। ਉਹੀ ਬੰਦੇ ਜਿਹੜੇ ਬੰਦੇ ਕਮੈਂਟ ਕਰਕੇ ਸਾਨੂੰ ਕਹਿੰਦੇ ਹੁੰਦੇ ਕਿ ਨਾਈਸ ਵੀਡੀਓ, ਵਧੀਆ ਵੀਡੀਓ, ਅੱਜ ਉਹੀ ਬੰਦੇ ਸਾਨੂੰ ਨੈਗੇਟਿਵ ਕਮੈਂਟ ਕਰ ਰਹੇ ਨੇ। ਨੈਗੇਟਿਵ ਕਮੈਂਟ ਕਿਉਂ? ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਸਾਡੇ ਕੋਲ ਫੋਨ ਨਹੀਂ ਹੈਗਾ, ਠੀਕ ਆ ਜੀ। ਹੁਣ ਅੱਜ ਵੀ ਇਹ ਜਿਹੜੀ ਵੀਡੀਓ ਸ਼ੂਟ ਕਰ ਰਹੇ ਹਾਂ ਅਸੀਂ, ਇਹ ਅਸੀਂ ਆਪਣੇ ਫੋਨ ਤੋਂ ਨਹੀਂ ਕਰ ਰਹੇ। ਉਹਨਾਂ ਕੋਲ ਲੈਣ ਗਏ ਸੀਗੇ, ਉਹ ਘਰੇ ਸੀਗੇ ਨਹੀਂ ਭਾਜੀ ਹੋਰੀ, ਤੇ ਉਹਨਾਂ ਨੇ ਫੋਨ ਨਹੀਂ ਦਿੱਤਾ ਸਾਨੂੰ। ਤੇ ਇਹ ਫੋਨ ਅਸੀਂ ਬਕਾਇਦਾ ਕਿਸੇ ਹੋਰ ਤੋਂ, ਜਿਹੜੇ ਨਾਲ ਗੁਆਂਢੀ ਆ, ਉਹਨਾਂ ਤੋਂ ਲੈ ਕੇ ਆਏ ਆ। ਉਹਨਾਂ ਨੂੰ ਕਿਹਾ ਕਿ ਸਿਰਫ ਅੱਧੇ ਕੁ ਘੰਟੇ ਵਾਸਤੇ ਫੋਨ ਚਾਹੀਦਾ ਵਾ, ਅਸੀਂ ਇੱਕ ਵੀਡੀਓ ਸ਼ੂਟ ਕਰਨੀ ਆ, ਕਿਉਂਕਿ ਹੁਣ ਫੋਨ ਹੈ ਨਹੀਂਗਾ ਤੇ ਵੀਡੀਓ ਸ਼ੂਟ ਕਿੱਥੋਂ ਕਰੀਏ। ਤੇ ਇਹ ਫੋਨ ਅਸੀਂ ਉਹਨਾਂ ਤੋਂ ਲੈ ਕੇ ਆਏ ਸੀਗੇ ਤੇ ਹੁਣ ਉਹਨਾਂ ਦੇ ਫੋਨ ਤੋਂ ਹੀ ਅਸੀਂ ਵੀਡੀਓ ਸ਼ੂਟ ਕਰ ਰਹੇ ਹਾਂ। ਸ਼ੂਟ ਕਰਨ ਤੋਂ ਬਾਅਦ, ਅਪਲੋਡ ਕਰਨ ਤੋਂ ਬਾਅਦ ਈਮੇਲ ਆਈਡੀ, ਚੈਨਲ ਚੁਨਲ ਉਹਨਾਂ ਦੀ ਉਹਦੇ ਵਿੱਚੋਂ ਸਭ ਰਿਮੂਵ ਕਰ ਦੂੰਗਾ ਮੈਂ, ਠੀਕ ਹੈ ਜੀ। ਇਹ ਸਿਰਫ ਇੱਕ ਵੀਡੀਓ ਸ਼ੂਟ ਕਰਨ ਵਾਸਤੇ ਲੈ ਕੇ ਆਏ ਹਾਂ। ਸਾਨੂੰ ਉਹ ਵੀਡੀਓ ਵਿੱਚ ਬੰਦੇ ਕਮੈਂਟ ਕਰ ਰਹੇ, ਕੋਈ ਕਹਿ ਰਿਹਾ ਕਿ ਤੁਸੀਂ ਫੇਕ ਵੀਡੀਓ ਬਣਾ ਰਹੇ ਹੋ, ਕੋਈ ਕਹਿ ਰਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ, ਕੋਈ ਕਹਿ ਰਿਹਾ ਕਿ ਤੁਸੀਂ ਪੈਸੇ ਮੰਗ ਰਹੇ ਹੋ। ਹੁਣ ਪਹਿਲੀ ਚੀਜ਼ ਤਾਂ ਇਹ ਕਿ ਅਸੀਂ ਇਹ ਦੱਸੋ ਕਿ ਅਸੀਂ ਆਪਣੀ ਉਸ ਵੀਡੀਓ ਵਿੱਚ ਸ਼ਾਰਟ ਵੀ ਦੇਖ ਲਿਓ ਮੇਰੀ ਤੇ ਲੌਂਗ ਵੀ ਦੇਖ ਲਿਓ, ਅਸੀਂ ਕਿੱਥੇ ਬੋਲੇ ਕਿ ਸਾਨੂੰ ਪੈਸੇ ਚਾਹੀਦੇ ਨੇ? ਅਸੀਂ ਤਾਂ ਸਿਰਫ ਤੁਹਾਨੂੰ ਇਹੀ ਦੱਸਿਆ ਜੀ ਕਿ ਜਿਹੜਾ ਸਾਡਾ ਫੋਨ ਸੀਗਾ ਇਸ ਤਰ੍ਹਾਂ ਕਰਕੇ ਇਹਦਾ ਖਰਾਬ ਹੋ ਗਿਆ ਵਾ, ਮੇਰਾ ਫੋਨ ਸੀਗਾ ਉੱਥੋਂ ਚੱਕਿਆ ਗਿਆ ਵਾ। ਅਸੀਂ ਸਿਰਫ ਇੱਕ ਇਹੀ ਚੀਜ਼ ਬੋਲੀ ਆ, ਅਸੀਂ ਇਹ ਚੀਜ਼ ਤਾਂ ਬੋਲੀ ਨਹੀਂ ਹੈਗੀ, ਕਿਤੇ ਵੀ ਨਹੀਂ ਬੋਲੀ, ਨਾ ਸ਼ਾਰਟ ਦੇ ਵਿੱਚ ਤੇ ਨਾ ਹੀ ਲੌਂਗ ਦੇ ਵਿੱਚ, ਕਿ ਸਾਨੂੰ ਤੁਸੀਂ ਪੈਸੇ ਦਿਓ ਜਾਂ ਕੁਛ ਕਰੋ, ਜਾਂ ਨਾ ਅਸੀਂ ਕੋਈ ਸਕੈਨਰ ਲਾਇਆ ਹੋਇਆ ਕਿ ਸਾਨੂੰ ਫੋਨ ਲੈ ਕੇ ਦਿਓ।
ਹੋਰ ਕੀ।
ਵਿੱਚ ਲੋਕ ਇੱਦਾਂ ਦੇ ਕਮੈਂਟ ਵੀ ਕਰ ਰਹੇ ਨੇ।
ਜਿਹੜੇ ਕਈ ਸਹੀ ਵੀ ਬੋਲਦੇ ਆ, ਇੱਦਾਂ ਦੀ ਗੱਲ ਨਹੀਂ ਹੈਗੀ।
ਵਿੱਚ ਮਤਲਬ ਕਿ ਕਹਿ ਦਾਂ ਕਿ 100 ਵਿੱਚੋਂ 10 ਕੁ ਪਰਸੈਂਟ ਲੋਕਾਂ ਨੇ ਕਿਹਾ ਹੋਣਾ ਕਿ ਹਾਂ ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ। ਬਾਕੀ ਸਭ ਨੇ ਤਾਂ ਇਹੀ ਕਿਹਾ ਤੁਹਾਡੇ ਪੈਸੇ ਮੰਗ ਰਹੇ ਹੋ, ਕੰਮ ਕਾਰ ਕਰੋ ਆਪਣਾ, ਕੋਈ ਇਹ ਕਰੋ, ਇੰਟਰਨੈਟ ਨੇ ਕੁਛ ਨਹੀਂ ਦੇਣਾ, ਤੁਸੀਂ ਕਿਉਂ ਇਹਦੇ ਉੱਪਰ ਟਾਈਮ ਖਰਾਬ ਕਰ ਰਹੇ ਹੋ, ਆਪਣਾ ਕੰਮ ਕਰੋ, ਕਿਉਂ ਪੈਸੇ ਮੰਗ ਰਹੇ ਹੋ। ਹੁਣ
ਅਸੀਂ ਪਹਿਲਾਂ ਵੀਡੀਓ ਤੋਂ ਪਹਿਲਾਂ ਅਸੀਂ ਆਪਣੇ ਕੰਮ ਨੂੰ ਰੱਖਦੇ, ਕੰਮ ਪਹਿਲਾਂ ਕਰਦੇ ਹਾਂ, ਕਿਉਂਕਿ ਸਾਨੂੰ ਪਤਾ
ਕੰਮ ਕਰਕੇ ਹੀ ਅਸੀਂ ਵੀਡੀਓ ਬਣਾਉਂਦੇ ਹਾਂ।
ਅਸੀਂ ਸ਼ਾਮ ਦੇ ਟਾਈਮ ਹੀ ਬਣਾਉਂਦੇ ਆ ਵੈਸੇ।
ਉੱਦਾਂ ਅਸੀਂ ਨਹੀਂ ਵੀਡੀਓ ਬਣਾਉਂਦੇ ਕਿ ਹਾਂ ਅਸੀਂ ਕੰਮ ਛੱਡਤਾ ਤੇ ਅਸੀਂ ਵੀਡੀਓ ਬਣਾ ਰਹੇ।
ਸਾਰੇ ਦਿਨ।
ਕੰਮ ਤਾਂ ਕਰਦੇ ਹੀ ਆ ਜੀ, ਸਾਰਾ ਦਿਨ ਕੰਮ ਕਰਕੇ ਆਏ ਹਾਂ, ਕੰਮ ਕਰਕੇ ਆਏ ਹਾਂ, ਉਸ ਤੋਂ ਬਾਅਦ ਹੁਣ ਇਹ ਵੀਡੀਓ ਬਣਾਉਣ ਲੱਗੇ ਹਾਂ।
12 ਘੰਟੇ ਦੀ ਡਿਊਟੀ ਕਰਕੇ ਫਿਰ ਅੱਗੇ ਆਪਾਂ ਕੁਛ
ਹੁਣ ਤੁਸੀਂ ਕਹਿੰਦੇ ਹੋ ਕਿ ਨਹੀਂ, ਤੁਸੀਂ ਤਾਂ ਜਾਣ ਬੁੱਝ ਕੇ ਤੁਸੀਂ ਪੈਸੇ ਮੰਗ ਰਹੇ ਹੋ। ਅਸੀਂ ਕਿੱਥੇ ਪੈਸੇ ਮੰਗੇ ਨੇ, ਇਹ ਦੱਸੋ। ਅਸੀਂ ਇੱਕ ਵਾਰ ਵੀ ਨਹੀਂ ਬੋਲਿਆ ਕਿ ਸਾਨੂੰ ਤੁਸੀਂ ਪੈਸੇ ਦਿਓ, ਅਸੀਂ ਫੋਨ ਲੈਣਾ ਜਾਂ ਅਸੀਂ ਫੋਨ ਸਹੀ ਕਰਾਉਣਾ, ਅਸੀਂ ਇੱਕ ਵਾਰ ਵੀ ਨਹੀਂ ਕਿਹਾ ਹੈਗਾ।
ਔਰ ਫਿਰ ਸਵੇਰੇ 7 ਵਜੇ ਕੰਮ ਤੇ ਜਾਂਦੇ, ਸ਼ਾਮ ਨੂੰ 7 ਵਜੇ ਆਉਂਦੇ ਆ, 12 ਘੰਟੇ ਦੀ ਡਿਊਟੀ ਕਰਦੇ, ਕੋਈ ਵੀ ਬੰਦਾ
ਇੱਕ ਆਪਣੀ ਗੱਲ ਰੱਖਣੀ ਜਾਂ ਆਪਣੀ ਗੱਲ ਦੱਸਣੀ ਵੀ ਗੁਨਾਹ ਹੋ ਗਈ ਹੈ।
ਕਿ ਬੰਦਾ ਹੁਣ ਗੱਲ ਕਰ ਵੀ ਨਹੀਂ ਸਕਦਾ, ਬੰਦਾ ਗੱਲ ਦੱਸ ਵੀ ਨਹੀਂ ਸਕਦਾ। ਹੁਣ ਤੁਸੀਂ ਲੋਕ ਤਾਂ ਪਤਾ ਨਹੀਂ ਸਮਝਦੇ ਹੋ ਕਿ ਨਹੀਂ ਸਮਝਦੇ, ਅਸੀਂ ਤਾਂ ਇਹ ਸਮਝਦੇ ਕਿ ਜਿਹੜੇ ਬੰਦੇ ਸਾਡੇ ਨਾਲ ਜੁੜੇ ਨੇ, ਉਹ ਸਾਡੇ ਫੈਮਿਲੀ ਵਰਗੇ ਨੇ।
ਹੋਰ ਕੀ।
ਕਿ ਬੰਦਾ ਆਪਣੀ ਫੈਮਿਲੀ 'ਚ ਗੱਲ ਸ਼ੇਅਰ ਨਹੀਂ ਕਰਦਾ ਹੈਗਾ। ਅਸੀਂ ਤਾਂ ਉੱਦਾਂ ਜਨਰਲੀ ਸ਼ੇਅਰ ਕੀਤੀ ਸੀਗੀ, ਪਰ ਤੁਸੀਂ ਲੋਕ ਤਾਂ ਇਹ ਜੀ ਇੰਨਾ ਕੁ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਹੋ ਕਿ ਜਿਹੜੀ ਅਸੀਂ ਤਾਂ ਚੀਜ਼ ਸੋਚੀ ਨਹੀਂ ਸੀ ਕਦੀ ਕਿ ਸਾਨੂੰ ਇਸ ਤਰ੍ਹਾਂ ਵੀ ਕਹਿ ਸਕਦੇ ਨੇ।
ਔਰ ਅੱਗੇ ਤੋਂ ਆਪਾਂ ਇੱਦਾਂ ਦੀ ਵੀਡੀਓ ਕਦੇ ਵੀ ਮਤਲਬ ਆਪਣੇ ਕਿਸੇ ਨੂੰ ਕੋਈ ਗੱਲ ਦੱਸਣਾ ਨਹੀਂ ਚਾਹੀਦੀ, ਕਿਉਂਕਿ ਅਗਲੇ ਕਈ ਸਮਝਦੇ, ਕਈ ਤੋਂ ਇਹ ਵੀ ਮਤਲਬ ਕਿ ਨਮਕ ਪਾਉਣ ਦੀ
ਹੁਣ ਕੁਛ ਲੋਕ ਕੁਛ ਲੋਕ ਕਹਿ ਰਹੇ ਕਿ ਫੇਕ ਵੀਡੀਓ ਬਣਾ ਰਹੇ ਨੇ, ਕੁਛ ਲੋਕ ਕੀ ਕਰ ਰਹੇ ਨੇ। ਮੈਂ ਤਾਂ ਯਾਰ ਹੈਰਾਨ ਆ ਤੁਹਾਡੇ ਤੇ ਸਾਰਿਆਂ ਤੇ। ਦੱਸੋ, ਬੰਦਾ ਇੱਕ ਆਪਣੀ ਗੱਲ ਵੀ ਨਹੀਂ ਕਰ ਸਕਦਾ, ਦੱਸੋ ਹੋਰ ਅਸੀਂ ਕੀ ਕਹੀਏ? ਜੇ ਤੁਹਾਨੂੰ ਫਿਰ ਵੀ ਲੱਗਦਾ ਕਿ ਚਲੋ ਜੀ ਫੇਕ ਵੀਡੀਓ ਆ, ਤੁਹਾਨੂੰ ਫਿਰ ਵੀ ਲੱਗਦਾ ਕਿ ਅਸੀਂ ਝੂਠ ਬੋਲਦੇ ਪਏ ਹਾਂ, ਤੇ ਅਸੀਂ ਤਾਂ ਇਹੀ ਕਹਾਂਗੇ ਜੀ, ਤੁਸੀਂ ਜਿੱਤ ਗਏ, ਅਸੀਂ ਹਾਰ ਗਏ, ਕਿ ਜਿਵੇਂ ਤੁਹਾਨੂੰ ਬੈਟਰ ਲੱਗਦਾ ਤੁਸੀਂ ਉਸ ਤਰ੍ਹਾਂ ਸਮਝ ਲਓ। ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਤੁਸੀਂ ਨਾ ਸਮਝੋ, ਅਸੀਂ ਜ਼ਬਰਦਸਤੀ ਤੁਹਾਨੂੰ ਮਨਵਾਉਣਾ ਵਾ, ਬਲਕਿ ਜਿਵੇਂ ਤੁਹਾਡਾ ਦਿਲ ਹੈਗਾ ਤੁਸੀਂ ਉਸ ਤਰ੍ਹਾਂ ਮੰਨ ਲਓ।
ਹਾਂ, ਆਪਾਂ
ਔਰ ਜੈਨੂਇਨਲੀ ਗੱਲ ਇਹ ਹੈ ਕਿ ਦੇਖੋ ਜੀ, ਸਾਰਾ ਦੇਖੋ ਹੌਲੀ ਹੌਲੀ ਕਰਕੇ ਤੁਹਾਨੂੰ, ਜਿਹੜੇ ਮੇਰੇ ਨਾਲ ਪੁਰਾਣੇ ਬੰਦੇ ਜੁੜੇ ਆ, ਉਹਨਾਂ ਨੂੰ ਪਤਾ ਕਿ ਅਸੀਂ ਹੌਲੀ ਹੌਲੀ ਕਰਕੇ ਸਭ ਕੁਝ ਲਿੱਤਾ ਵਾ। ਆਹ ਹੁਣ ਰਿੰਗ ਲਾਈਟ ਵੀ ਲਿੱਤੀ ਸੀਗੀ, ਰਿੰਗ ਲਾਈਟ ਦੇ ਉੱਪਰ ਦੇਖ ਲਓ ਹੁਣ ਵੀਡੀਓ ਬਣ ਰਹੀ ਹੈ। ਮਾਈਕ, ਆ ਦੇਖੋ ਮਾਈਕ ਸੀਗਾ, ਮਾਈਕ ਪਰਚੇਜ਼ ਕੀਤੇ ਸੀਗੇ। ਅਸੀਂ ਹੌਲੀ ਹੌਲੀ ਕਰਕੇ ਸਭ ਕੁਛ ਕੀਤਾ।
ਸਾਰਾ ਸੈੱਟ ਹੋ ਗਿਆ ਸੀ, ਬਸ ਫੋਨ ਦੇ ਚੱਕਰਾਂ
ਤੇ ਬਸ ਜਦ ਸਭ ਕੁਝ ਹੋ ਗਿਆ ਤੇ ਹੁਣ ਆ ਕੇ ਇੱਥੇ ਆ ਹੁਣ ਕੰਮ ਹੋ ਗਿਆ ਫੋਨ ਦਾ। ਹੁਣ ਫੋਨ ਮੇਰਾ ਵੀ ਚੋਰੀ ਹੋ ਗਿਆ, ਇਹਦਾ ਫੋਨ ਵਿਚਾਰੀ ਦਾ ਖਰਾਬ ਆ।
ਕੋਈ ਨਾ, ਧੀਰੇ ਧੀਰੇ ਆਪਣਾ ਕਰ ਲਾਂਗੇ, ਇੱਕ ਫੋਨ ਤਾਂ ਲੈਣਾ ਹੀ
ਪਰ ਫਿਰ ਵੀ ਜੀ ਅਸੀਂ ਫਿਰ ਵੀ ਕਹਿੰਦੇ ਕਿ ਅਸੀਂ ਝੂਠ ਨਹੀਂ ਬੋਲ ਰਹੇ, ਜੋ ਗੱਲ ਹੈਗੀ ਅਸੀਂ ਰਿਐਲਿਟੀ ਹੀ ਦੱਸੀ ਆ। ਇਹ ਵੀਡੀਓ ਵੀ ਅਸੀਂ ਇੱਕ ਇਹ ਉਸੀ ਗੱਲ ਦਾ ਜਵਾਬ ਦੇਣ ਵਾਸਤੇ ਬਣਾਈ ਆ। ਕੁਝ ਲੋਕ ਕਹਿ ਰਹੇ ਕਿ ਆਪਣੀ ਉਹਨੂੰ ਕਹੋ ਜਾ ਕੇ, ਬਾਈ ਸਾਡੇ ਨਾਲ ਉਹਦੇ ਨਾਲ ਕੋਈ ਲਿੰਕ ਨਹੀਂ ਸਾਡਾ।
ਮੈਂ ਤਾਂ ਵੈਸੇ ਹੀ ਉਹਨੂੰ ਪਸੰਦ ਨਹੀਂ, ਇਹ ਪਤਾ ਨਹੀਂ ਕਿੱਦਾਂ ਗੱਲਾਂ 'ਚ ਆ ਗਏ।
ਸਾਡਾ ਉਹਦੇ ਨਾਲ ਕੋਈ ਕੰਟੈਕਟ ਨਹੀਂ, ਕੋਈ ਲਿੰਕ ਨਹੀਂ, ਸਾਡਾ ਕੋਈ ਲੈਣਾ ਦੇਣਾ ਨਹੀਂ।
ਮੈਂ ਤਾਂ ਪਹਿਲਾਂ ਹੀ ਨਹੀਂ ਪਸੰਦ, ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿ ਰਹੀ ਸੀ, ਗੌਰਵ, ਅੰਧਾ ਵਿਸ਼ਵਾਸ ਕਦੇ ਕਿਸੇ ਦੇ ਉੱਪਰ ਨਹੀਂ ਕਰੀਦਾ ਹੁੰਦਾ।
ਮਤਲਬ ਕਿ ਉਹੀ ਤਾਂ ਗੱਲ ਗਲਤੀ ਹੋ ਗਈ ਨਾ ਕਿ ਵਿਸ਼ਵਾਸ ਕਰ ਲਿਆ ਕਿਸੇ ਦੇ ਉੱਪਰ, ਪਰ ਇਹ ਥੋੜ੍ਹੀ ਪਤਾ ਕਿ ਕੋਈ ਬੰਦਾ ਧੋਖਾ ਹੀ ਦੇ ਜਾਊਗਾ।
ਇਹ ਹਰ ਇੱਕ ਗੱਲ ਦੱਸਦੇ, ਹਰ ਇੱਕ ਜਿਹੜੀ ਨਹੀਂ ਪਤਾ ਉਹ ਵੀ
ਜਿਹੜੀ ਚੀਜ਼ ਨਹੀਂ ਵੀ ਪਤਾ ਸੀ ਉਹਨਾਂ ਮੈਂ ਹਰ ਇੱਕ ਚੀਜ਼ ਦੱਸੀ ਆ। ਪਰ ਇਹ ਕਿ ਉਹ ਬੰਦੇ ਨੇ ਨਾ, ਇੱਕ ਤਾਂ ਹੁੰਦਾ ਜੀ ਕੀ ਕਹਿੰਦੇ ਕਿ ਜੇ ਹੁਣ ਜਿਵੇਂ ਮੰਨ ਲਓ ਜੀ ਮੈਨੂੰ ਪਤਾ ਕਿ ਜੇ ਮੇਰੀ ਕੋਈ ਗਲਤੀ ਹੈਗੀ ਆ ਤੇ ਮੇਰੇ ਨਾਲ ਤੁਸੀਂ ਤਾਂ ਨਾਰਾਜ਼ ਹੋ। ਹੁਣ ਮੈਨੂੰ ਤਾਂ ਪਤਾ ਹੀ ਨਹੀਂ ਜੀ ਕਿਹੜੀ ਗੱਲ ਸੀਗੀ, ਕਿਹੜੀ ਨਹੀਂ ਸੀਗੀ, ਕਿਸ ਗੱਲ ਤੋਂ ਨਾਰਾਜ਼ਗੀ ਸੀਗੀ। ਬੰਦੇ ਨੇ ਫੋਨ ਚੱਕਣੇ ਬੰਦ ਕਰਤੇ ਤੇ ਆਪਾਂ ਫਿਰ ਮੁੜ ਕੇ ਫੋਨ ਨਹੀਂ ਲਾਇਆ, ਨਾ ਆਪਾਂ ਗੱਲ ਕੀਤੀ ਬਸ ਹੁਣ ਇਹ ਗੱਲ ਇੱਥੇ ਹੀ ਛੱਡ ਦਿਓ, ਕਿਉਂਕਿ ਆਪਾਂ ਜ਼ਿਆਦਾ ਗੱਲ ਕਰਨੀ ਨਹੀਂ ਹੈਗੀ, ਉਹ ਸਾਨੂੰ ਗੱਲ ਕਰਨੀ ਚੰਗੀ ਵੀ ਨਹੀਂ ਲੱਗਦੀ ਹੈਗੀ।
ਉਹ ਵੀ ਮੈਂ ਹੀ ਲਾਇਆ।
ਤੇ ਇਸ ਲਈ ਬਸ ਇਹੀ ਇੱਕ ਪਰਪਸ ਸੀਗਾ। ਤੇ ਬਸ ਪਲੀਜ਼ ਨੈਗੇਟਿਵ ਕਮੈਂਟ ਨਾ ਕਰੋ, ਬਲਕਿ ਇਸ ਤਰ੍ਹਾਂ ਕਿਸੇ ਨੂੰ ਨੈਗੇਟਿਵ ਕਮੈਂਟ ਕਰਕੇ ਉਹ ਸਾਨੂੰ ਪਤਾ ਨਾ ਕਿ ਕੀ ਬੀਤਦੀ ਹੈ ਬੰਦੇ ਦੇ ਉੱਪਰ, ਮਨ ਦੇ ਉੱਪਰ, ਕਿ ਕਿਵੇਂ ਉਹਨੂੰ ਕਿਹੋ ਜਿਹਾ ਲੱਗਦਾ ਵਾ।
ਚਲੋ ਕੋਈ ਨਾ।
ਬਾਕੀ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਸ ਅੱਜ ਦੀ ਵੀਡੀਓ ਇੰਨੀ ਕੁ ਸੀਗੀ ਜੀ। ਤੇ ਜੇ ਹੁਣ ਫੋਨ ਮਿਲ ਗਿਆ ਫੇਰ ਕਿਸੇ ਦਾ ਤੇ ਆਪਾਂ ਬਣਾ ਲਾਂਗੇ, ਜੇ ਨਹੀਂ ਮਿਲਿਆ ਤੇ ਫਿਰ ਜੈ ਰਾਮ ਜੀ ਕੀ, ਦੇਖੀ ਜਾਊਗੀ, ਜੋ ਹੋਊਗਾ ਦੇਖੀ ਜਾਊਗੀ। ਕਿਉਂਕਿ ਉਹਨਾਂ ਨੂੰ ਅੱਧੇ ਘੰਟੇ ਦਾ ਫੋਨ ਕਿਹਾ ਸੀਗਾ ਤੇ ਥੋੜ੍ਹੀ ਵੀਡੀਓ ਬਣ ਗਈ ਹੋਣੀ ਹੈ ਬਸ ਥੋੜ੍ਹੀ। ਬਸ ਹੁਣ ਇਹ ਵੀਡੀਓ ਐਡਿਟ ਕਰਕੇ ਅਪਲੋਡ ਕਰ ਦੂੰਗਾ ਮੈਂ। ਅਪਲੋਡ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਫੋਨ ਦੇ ਦੂੰਗਾ, ਕਿਉਂਕਿ ਫਿਰ ਕੀ ਫਾਇਦਾ, ਜ਼ਿਆਦਾ ਟਾਈਮ ਲੈ ਕੇ ਕੋਈ ਫਾਇਦਾ ਨਹੀਂ ਹੈ ਨਾ। ਨਹੀਂ ਤਾਂ ਅਗਲੇ ਨੇ ਕਹਿਣਾ ਕਿ ਥੋੜ੍ਹੀ ਦੇਰ ਵਾਸਤੇ ਲੈ ਕੇ ਗਿਆ, ਫਿਰ ਮੋੜ ਕੇ ਨਹੀਂ ਗਿਆ। ਠੀਕ ਹੈ ਜੀ, ਤੇ ਮਿਲਦੇ ਹਾਂ ਕਿਤੇ ਨੈਕਸਟ ਵੀਡੀਓ ਵਿੱਚ, ਜਦੋਂ ਰੱਬ ਨੇ ਚਾਹਿਆ ਤੇ ਆ ਗਈ। ਤੇ ਤਦ ਤੱਕ ਲਈ ਬਾਏ ਬਾਏ।